ਪੰਜ ਪਿਆਲੇ ਪੰਜ ਪੀਰ ਛਟਮ ਪੀਰ ਬੈਠਾ ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ
ਗੁਰ ਭਾਰੀ।
ਸਵਾਰੀ।
ਬਈ ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ, ਜਿਨ੍ਹਾਂ ਦੇ ਤਨ ਉੱਤੇ ਕੇਸਰੀ ਬਾਣਾ ਸੋਭਾ ਪਾ ਰਿਹਾ ਹੈ, ਸੀਸ ਉੱਤੇ ਦੋਹਰੀ ਦਸਤਾਰ ਹੈ, ਮੱਥੇ ਤੇ ਹੀਰਿਆਂ ਜੜੀ ਕਲਗੀ ਹੈ, ਤਨ ਤੇ ਪੀਰੀ ਤੇ ਮੀਰੀ ਦੀਆਂ ਸੱਜੇ ਤੇ ਖੱਬੇ ਦੋ ਤੇਗਾਂ ਸੋਭਾ ਪਾ ਰਹੀਆਂ ਨੇ।
ਵਾਰੀ। ਬਹੁ ਪਰ ਉਪਕਾਰੀ।
ਮੇਰਾ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਕੌਮ ਦੇ ਨਾਂ ਤੇ ਇੱਕ ਸੰਦੇਸ਼ ਜਾਰੀ ਕਰ ਰਿਹਾ ਹੈ। ਕੀ ਕਹਿ ਰਹੇ ਨੇ ਮੇਰੇ ਸਤਿਗੁਰੂ ਪਾਤਸ਼ਾਹ? ਹੇ ਐਉਂ ਬਿਆਨ ਕੀਤਾ ਜਾ ਰਿਹਾ।
ਗੁਰੂ ਗਰਜ ਕੇ ਆਖਿਆ,
ਛੇਵੇਂ
ਗੁਰੂ ਗਰਜ ਕੇ ਆਖਿਆ, ਸਿੱਖੋ ਸੁਣੋ ਸਾਡਾ ਫਰਮਾਨ, ਸਿੱਖ ਕੌਮ ਨੂੰ ਜ਼ਿੰਦਗੀ ਦੇਣ ਲਈ।
ਸਿੱਖ
ਕੌਮ ਨੂੰ ਜ਼ਿੰਦਗੀ ਦੇਣ ਲਈ ਅੱਜ ਤੋਂ ਕਰਨੇ ਕੰਮ ਮਹਾਨ, ਜ਼ੁਲਮ ਕਰੇ ਮੁਗਲ ਸਰਕਾਰ ਜੋ। ਆ ਜ਼ੁਲਮ ਕਰੇ ਮੁਗਲ ਸਰਕਾਰ ਜੋ, ਹੋ ਕਰੇ ਮੁਗਲ ਸਰਕਾਰ ਜੋ, ਹੁਣਿਓ ਨਹੀਂ ਸਾਨੂੰ ਪਰਵਾਨ, ਜ਼ੋਰ ਜਬਰ ਨਾਲ ਟਕਰਾਉਣ ਲਈ।
ਜ਼ੋਰ
ਜਬਰ ਨਾਲ ਟਕਰਾਉਣ ਲਈ ਅਸਾਂ ਚੁੱਕੀ ਏ ਕਿਰਪਾਨ, ਰੱਖਿਆ ਕਰਨੀ ਏ ਮਜਲੂਮ ਦੀ।
ਰੱਖਿਆ ਕਰਨੀ ਏ ਮਜ਼ਲੂਮ ਦੀ,
ਰੱਖਿਆ ਕਰਨੀ ਹੈ ਮਜਲੂਮ ਦੀ, ਸਾਰੇ ਸੋਧਾਂਗੇ ਹੈਵਾਨ, ਹਾਜ਼ਰ ਕਰੋ ਜਵਾਨੀਆਂ ਆਣ ਕੇ।
ਹਾਜ਼ਰ
ਕਰੋ ਜਵਾਨੀਆਂ ਆਣ ਕੇ ਹੋਵੋ sikhi ਲਈ ਕੁਰਬਾਨ, ਚੰਗੇ ਸ਼ਸਤਰ ਭੇਟਾ ਹੋਣ ਜੇ। ਓ ਚੰਗਾ ਸ਼ਸਤਰ ਭੇਟਾ ਹੋਣ ਜੇ, ਹੋ
ਚੰਗੇ
ਸ਼ਸਤਰ ਭੇਟਾ ਹੋਣ ਜੇ ਵਧਣੀ ਤਾਂ sikhi ਦੀ ਸ਼ਾਨ, ਸਾਗਰ ਅਣਖ ਆਜ਼ਾਦੀ ਵਾਸਤੇ।
ਸਾਗਰ
ਅਣਖ ਆਜ਼ਾਦੀ ਵਾਸਤੇ ਹੋਵੇ ਹਰ ਕੋਈ ਬਲਵਾਨ, ਹੋਵੇ ਹਰ ਕੋਈ ਬਲਵਾਨ। ਹੋ ਹੋ।